ਜਦੋਂ ਉਹਨਾਂ ਨੂੰ ਪਤਾ ਲੱਗ ਜਾਏ ਵੀ ਬਾਬਾ ਇਹਦੇ ਘਰ ਆਉਂਦਾ ਬਾਣੀ ਰਾਹੀਂ, ਦੂਜਾ ਬਾਬਾ ਨਾ ਜਿਹੜੇ ਸਿਰ ਘੁਮਾਉਂਦੇ, ਉਹ ਬਾਬੇ ਦੀ ਗੱਲ ਨਹੀਂ ਮੈਂ ਕਰਦਾ। ਸਾਡੇ ਗੁਰੂਆਂ ਨੇ ਦੱਸਿਆ ਬਾਣੀ ਰਾਹੀਂ, ਸ਼ਬਦ ਰਾਹੀਂ, ਨਿਤਨੇਮ ਰਾਹੀਂ, ਭਜਨ ਰਾਹੀਂ, ਬੰਦਗੀ ਰਾਹੀਂ। ਜਦੋਂ ਬਾਬੇ ਨਾਨਕ ਦਾ ਆਗਾਜ਼ ਸ਼ਬਦ ਨਾਲ ਹੁੰਦਾ ਤੇ ਫਿਰ ਭਾਈ ਗੁਰਦਾਸ ਜੀ ਕਹਿੰਦੇ, ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ। ਬਾਹਰਲੀ ਧੁੰਦ ਘਟੇ ਵਧੇ ਸਾਨੂੰ ਕੀ ਮਤਲਬ ਹੈ? ਅੰਦਰਲੀ ਧੁੰਦ ਦੀ ਗੱਲ, ਧੁੰਦਲੇਪਣ ਦੀ ਗੱਲ ਕੀਤੀ ਹੈ। ਜਦੋਂ ਬਾਬੇ ਨਾਨਕ ਦੀ ਫੇਰੀ ਸ਼ਬਦ ਰਾਹੀਂ ਅੰਦਰ ਹੋਈ, ਸਾਰੀਆਂ ਧੁੰਦਾਂ ਗਾਇਬ, ਸਾਰੇ ਹਨੇਰੇ ਗਾਇਬ। ਤੇ ਜਿਹੜੇ ਪੰਜ ਅੰਦਰ ਬੈਠੇ ਆ ਨਾ, ਇਹਨਾਂ ਨੂੰ ਭੱਜਦਿਆਂ ਨੂੰ ਫਿਰ ਰਾਹ ਨਹੀਂ ਲੱਭਦਾ। ਬਾਣੀ ਵਿੱਚ ਲਿਖਿਆ, ਨਸ ਵੰਜੋ, ਉਹ ਨਸ ਜਾਓ, ਨਸ ਵੰਜੋ ਕਿਲ ਵੇਖੋ ਕਰਤਾ ਘਰ ਆਇਆ। ਉਹ ਤੁਸੀਂ ਹੁਣ ਇੱਥੇ ਸਾਡਾ ਕੋਈ ਕੰਮ ਨਹੀਂ। ਉਹ ਆਪਣੇ ਸਾਰੇ ਭਰਾਵਾਂ ਨੂੰ ਕਹਿੰਦੇ, ਪੰਜਾਂ ਨੂੰ ਕਹਿੰਦੇ, ਦੌੜੋ ਇੱਥੋਂ, ਕਰਤਾ ਘਰ ਆਇਆ। ਇਹਨੇ ਤੇ ਜਿਹੜੀ ਜਗ੍ਹਾ ਤੇ ਅਸੀਂ ਬਹਿਣਾ ਸੀ, ਇਹਨਾਂ ਤੇ ਮਨ ਤੇ ਕਬਜ਼ਾ ਕਰਨਾ ਸੀ, ਇਹਨਾਂ ਦੇ ਮਨ ਵਿੱਚ ਤੇ ਉਹ ਮਾਲਕ ਆ ਗਿਆ, ਪਰਮੇਸ਼ਰ ਆ ਗਿਆ, ਪ੍ਰਭੂ ਭਗਵਾਨ ਆ ਗਿਆ, ਰੱਬ ਆ ਗਿਆ। ਹੁਣ ਅਸੀਂ ਇੱਥੇ ਕਿੱਥੇ ਰਹਿ ਸਕਦੇ ਹਾਂ?